ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਇੱਕ ਹੋਰ ਨਵੀਂ ਕਹਾਣੀ ਵਿੱਚ। ਜੇਕਰ ਇਹ ਕਹਾਣੀ ਵਧੀਆ ਲੱਗੀ ਤਾਂ ਲਾਈਕ ਅਤੇ ਸ਼ੇਅਰ ਜ਼ਰੂਰ ਕਰਨਾ।
ਸੀਤੋ ਤਾਈ, ਅਸਲ ਨਾਮ ਸੁਰਜੀਤ ਕੌਰ। ਸੀਤੋ ਤਾਈ ਦਰਅਸਲ ਸਾਰੇ ਪਿੰਡ ਦੀ ਹੀ ਤਾਈ ਹੈ। ਮੈਂ, ਮੇਰੇ ਮਾਤਾ ਹੁਰੀਂ ਤੇ ਮੇਰੇ ਤੋਂ ਛੋਟੇ ਪਿੰਡ ਗਲੀ ਦੇ ਜਵਾਕ ਬਸ ਉਸਨੂੰ ਸੀਤੋ ਤਾਈ ਹੀ ਕਹਿ ਕੇ ਬੁਲਾਉਂਦੇ ਹਨ। ਸੀਤੋ ਤਾਈ ਨਾਲ ਮੇਰੀ ਜਾਣ ਪਹਿਚਾਣ ਉਦੋਂ ਤੋਂ ਹੈ ਜਦੋਂ ਉਸਦਾ ਘਰਵਾਲਾ ਛੱਜੂ ਤਾਇਆ ਸਾਡੇ ਨਾਲ ਸੀਰੀ ਹੁੰਦਾ ਸੀ। ਉਹ ਸਾਡੇ ਖੇਤ ਕੰਮ ਕਰਦਾ ਸੀ ਤੇ ਘਰ ਦੇ ਨਿੱਕੇ-ਮੋਟੇ ਕੰਮਾਂ ਲਈ ਦਾਦੀ ਸੀਤੋ ਤਾਈ ਨੂੰ ਬੁਲਾ ਲਿਆ ਕਰਦੀ ਸੀ। ਛੱਜੂ ਤਾਏ ਦਾ ਸੀਰ ਤਾਂ ਖ਼ਤਮ ਹੋ ਗਿਆ, ਪਰ ਤਾਈ ਹੁਣ ਤੱਕ ਸਾਡੇ ਘਰਾਂ ਦੇ ਨਿੱਕੇ-ਮੋਟੇ ਕੰਮ ਸਵਾਰਦੀ ਹੈ। ਛੱਜੂ ਤਾਏ ਨੂੰ ਵੀ ਪੂਰਾ ਹੋਏ ਬਹੁਤ ਸਮਾਂ ਹੋ ਗਿਆ। ਉਸ ਤੋਂ ਬਾਅਦ ਤਾਈ ਦੀ ਇੱਕ ਧੀ ਵੀ ਬਾਰ 'ਚ ਬੈਠੀ ਹੈ ਆਪਣੇ ਦੋ ਨਿਆਣਿਆਂ ਨਾਲ, ਤੇ ਇੱਕ ਮੁੰਡੇ ਨੇ ਖੁਦ ਨੂੰ ਫਾਹਾ ਲਾ ਲਿਆ ਸੀ। ਤਾਏ ਤੋਂ ਬਾਅਦ ਤਾਈ ਅਕਸਰ ਦੁੱਖਾਂ 'ਚ ਹੀ ਘਿਰੀ ਰਹੀ। ਹਰ ਦੁੱਖ ਉਸਦੇ ਚਿਹਰੇ 'ਤੇ ਆਪਣੀ ਮੀਨਾਕਾਰੀ ਕਰਦਾ ਤੇ ਤਾਈ ਦਾ ਚਿਹਰਾ ਹੋਰ ਝੁਰੜੀਆਂ ਨਾਲ ਭਰਦਾ ਗਿਆ। ਤਾਈ ਦੀ ਉਮਰ ਲਗਭਗ ਪੈਂਹਠ ਸਾਲ ਦੇ ਕਰੀਬ ਆਸ-ਪਾਸ ਹੋਣੀ, ਪਰ ਉਹ ਕੰਮ ਤੋਂ ਅੱਕਦੀ ਥੱਕਦੀ ਕਦੇ ਵੀ ਨਹੀਂ। ਉਹ ਸਾਡੇ ਤਿੰਨ ਚਾਰ ਘਰਾਂ ਦੇ ਪੱਕੇ ਤੌਰ 'ਤੇ ਕੰਮ ਕਰਦੀ ਹੈ। ਉਹਨੂੰ ਹਨੇਰੇ ਸਵੇਰੇ ਬਸ ਇੱਕ ਸੁਨੇਹਾ ਭੇਜਣ ਦੀ ਲੋੜ ਹੁੰਦੀ ਹੈ ਤੇ ਤਾਈ ਝੱਟ ਹਾਜ਼ਰ। ਕੋਈ ਦੁੱਖ-ਸੁੱਖ, ਕਿਸੇ ਦੇ ਕੋਈ ਮਰਨ ਜੰਮਣ, ਵਿਆਹ ਸ਼ਾਦੀ, ਕੋਈ ਵੀ ਮਾਹੌਲ ਹੋਵੇ, ਤਾਈ ਬਿਨਾਂ ਕੋਈ ਕੰਮ ਨੇਪਰੇ ਹੀ ਨਹੀਂ ਚੜ੍ਹਦਾ। ਤਿਉਹਾਰਾਂ ਦੇ ਦਿਨਾਂ ਵਿੱਚ ਘਰਾਂ ਦੀ ਸਫਾਈ, ਇਹ ਵੀ ਤਾਈ ਬਿਨਾਂ ਨਹੀਂ ਹੁੰਦੀ। ਸਾਡੇ ਨਾਲੋਂ ਵੱਧ ਸੀਤੋ ਤਾਈ ਨੂੰ ਪਤਾ ਹੁੰਦਾ ਵੀ ਸਾਡੇ ਘਰ ਕਿਹੜੀ ਚੀਜ਼ ਕਿੱਥੇ ਰੱਖੀ ਹੋਈ ਹੈ। ਤੇ ਇਹਨਾਂ ਦਿਨਾਂ ਵਿੱਚ ਤਾਈ ਦੀ ਟੌਹਰ ਕਿਸੇ ਵੱਡੇ ਲੀਡਰ ਨਾਲੋਂ ਘੱਟ ਨਹੀਂ ਹੁੰਦੀ। ਸਾਰੇ ਤਾਈ ਨੂੰ ਪੁੱਛਦੇ ਆ ਵੀ ਤੂੰ ਕਿਸ ਦਿਨ ਵਿਹਲੀ ਹੋਵੇਂਗੀ, ਉਸ ਦਿਨ ਸਾਡੇ ਘਰ ਦੀ ਸਫਾਈ ਕਰਾਈਂ। ਫਿਰ ਤਾਈ ਆਪਣੇ ਰੁਝੇਵੇਂ ਭਰੇ ਦਿਨਾਂ 'ਚੋਂ ਇੱਕ ਦਿਨ ਮਸਾਂ ਖਾਲੀ ਕੱਢ ਕੇ ਦੱਸਦੀ ਵੀ ਭਾਈ ਆਉਂਦੇ ਸੋਮਵਾਰ ਨੂੰ ਵਿਹਲੀ ਹੋਊ ਮੈਂ, ਉਸ ਦਿਨ ਦੇਖ ਲਿਓ ਸਫਾਈ ਵਾਲਾ ਕੰਮ। ਬਾਕੀ ਆਮ ਦਿਨਾਂ ਵਿੱਚ ਪੀਹਣਾ ਕਰਨਾ, ਚੁੱਲ੍ਹੇ ਨੂੰ ਮਿੱਟੀ ਲਾਉਣਾ, ਮੋਟੇ ਕੱਪੜੇ ਧਵਾਉਣੇ ਆਦਿ ਕੰਮ। ਸੀਜ਼ਨ ਦੇ ਦਿਨਾਂ ਵਿੱਚ ਰੇਹ ਵਾਲੀਆਂ ਬੋਰੀਆਂ ਧੋਣੀਆਂ, ਉਹਨਾਂ ਦੇ ਪੱਲੇ ਬਣਾਉਣੇ, ਮਿੱਟੀ ਘੱਟੇ ਵਾਲੀ ਕਣਕ ਧੋਣੀ ਆਦਿ ਕੰਮ। ਨਾ ਤਾਈ ਕਿਸੇ ਨੂੰ ਕੰਮ ਨੂੰ ਜਵਾਬ ਦਿੰਦੀ ਤੇ ਨਾ ਕੋਈ ਤਾਈ ਨੂੰ। ਸੀਜ਼ਨ ਮੌਕੇ ਬਣਦੀ ਸਰਦੀ ਕਣਕ ਤੂੜੀ ਤਾਈ ਦੇ ਘਰ ਪਹੁੰਚਾ ਦਿੰਦੇ। ਤਿਉਹਾਰਾਂ ਦੇ ਦਿਨਾਂ 'ਚ ਮਠਿਆਈ ਤੇ ਜੋ ਪਕਵਾਨ ਵੀ ਘਰ ਬਣਾਉਂਦਾ, ਉਹ ਤਾਈ ਦੇ ਘਰ ਵੀ ਦਿੱਤਾ ਜਾਂਦਾ। ਆਮ ਦਿਨਾਂ ਵਿੱਚ ਤਾਈ ਕੰਮ ਬਦਲੇ ਕਿਸੇ ਤੋਂ ਦੁੱਧ ਦਾ ਗਲਾਸ, ਕਿਸੇ ਤੋਂ ਚੌਲ ਜਾਂ ਕੋਈ ਹੋਰ ਨਿੱਕੀ ਮੋਟੀ ਚੀਜ਼ ਲੈ ਜਾਂਦੀ, ਨਹੀਂ ਫਿਰ ਇੱਕ ਪੰਡ ਪੱਠਿਆਂ ਦੀ ਲੈ ਜਾਂਦੀ। ਬਾਕੀ ਜਦੋਂ ਤਾਈ ਨੂੰ ਲੋੜ ਹੁੰਦੀ ਪੈਸੇ ਵੀ ਲੈ ਜਾਂਦੀ, ਕੋਈ ਜਵਾਬ ਨਹੀਂ ਸੀ ਦਿੰਦਾ। ਤਾਏ ਮਗਰੋਂ ਤਾਈ ਨੇ ਸਾਰਾ ਪਿੰਡ ਪਰਿਵਾਰ ਸਾਂਭਿਆ, ਦੋਹਤੀ ਦਾ ਵਿਆਹ ਕੀਤਾ, ਆਪਣਾ ਵੱਡੇ ਮੁੰਡੇ ਦਾ ਵੀ ਵਿਆਹ ਕੀਤਾ। ਨਾਨਕ ਛੱਕ ਭਰੀਆਂ ਪੰਜੀਰੀਆਂ ਆਈਆਂ ਗਈਆਂ।
ਤਾਈ ਕਦੇ ਕਿਸੇ ਕੰਮ ਤੋਂ ਪਿੱਛੇ ਨਹੀਂ ਹਟੀ। ਪਿੰਡ 'ਚ ਕੰਮਕਾਰ ਤਾਈ ਨੇ ਬਹੁਤ ਸੋਹਣਾ ਘਰ ਬਣਾਇਆ ਤੇ ਸਭ ਜ਼ਿੰਮੇਵਾਰੀਆਂ ਪੂਰੀਆਂ ਕੀਤੀਆਂ। ਤਾਈ ਕੰਮ ਬਹੁਤ ਰੀਝ ਤੇ ਸਫਾਈ ਨਾਲ ਕਰਦੀ ਹੈ। ਕਹਿੰਦਿਆਂ ਕਹਾਉਂਦਿਆਂ ਰਕਾਨਾਂ ਉਹਦੇ ਕੰਮ ਦੀ ਸਿਫਤਾਂ ਕਰਦੀਆਂ ਨੇ। ਮੈਂ ਅਕਸਰ ਤਾਈ ਨੂੰ ਕਿਹਾ ਕਰਦੀ ਆਂ ਵੀ ਤਾਈ, ਤੂੰ ਮੇਰੇ ਨਾਲ ਮੇਰੇ ਸਹੁਰੇ ਚੱਲੀਂ ਦਾਜ 'ਚ। ਤਾਈ ਅੱਗੋਂ ਹੱਸ ਪੈਂਦੀ। ਅੱਧਖੜ ਉਮਰ ਦੀ ਸੀਤੋ ਤਾਈ ਇੱਕ ਜਿਉਂਦੀ ਜਾਗਦੀ ਮਿਸਾਲ ਹੈ ਅਣਥੱਕ ਮਿਹਨਤ ਅਤੇ ਜ਼ਿੰਦਗੀ ਦੇ ਰੋਜ਼ ਦੇ ਸੰਘਰਸ਼ ਦੀ।